ਇੱਕ ਮੈਂ ਤੁਹਾਡੇ ਸਾਹਮਣੇ ਕਵਿਤਾ ਜਿਹੜੀ ਪੇਸ਼ ਕਰਨ ਜਾ ਰਿਹਾ, ਉਹ ਬੜੇ ਧਿਆਨ ਨਾਲ ਸੁਣਨ ਵਾਲੀ ਆ ਸਾਰਿਆਂ ਦੀ। ਕਵਿਤਾ ਦਾ ਸਿਰਲੇਖ ਹੈ Matlabi Piyar. Bopara ਸਾਹਿਬ ਧਿਆਨ ਦਿਓ ਬਾਈ, ਗੀਤਾ ਕਿੱਧਰ ਚਲਾ ਗਿਆ? Matlabi Piyar. ਕਹਿੰਦਾ ਬਾਪੂ ਜਦ ਅੱਜ ਖੇਤੋਂ ਆਇਆ ਤੇ ਨੂੰਹ ਰਾਣੀ ਨੇ ਮੰਜਾ ਡਾਹਿਆ। ਬਾਪੂ ਜਦ ਅੱਜ ਖੇਤੋਂ ਆਇਆ ਤੇ ਮੂੰਹ ਨੂੰਹ ਰਾਣੀ ਨੇ ਮੰਜਾ ਡਾਹਿਆ। ਬਾਪੂ ਨੂੰ ਬੋਲੀ ਨੂੰਹ ਰਾਣੀ ਤੇ ਨਿੰਬੂ ਵਾਲਾ ਪੀ ਲੋ ਪਾਣੀ। ਬਾਪੂ ਨੂੰ ਬੋਲੀ ਨੂੰਹ ਰਾਣੀ, ਨਿੰਬੂ ਵਾਲਾ ਪੀ ਲੋ ਪਾਣੀ। ਲਓ ਬਾਪੂ ਜੀ ਬਿਸਤਰਾ ਕਰਦਿਆਂ ਤੇ ਹੇਠਾਂ ਦਰੀ ਵਿਛਾ ਕੇ ਸੋਹਣੀ ਤੇ ਨਾਲੇ ਨਵਾਂ ਸਰਾਣਾ ਧਰਦਿਆਂ। ਲਓ ਬਾਪੂ ਜੀ ਬਿਸਤਰਾ ਕਰਦਿਆਂ, ਹੇਠਾਂ ਦਰੀ ਵਿਛਾ ਕੇ ਸੋਹਣੀ, ਨਾਲੇ ਨਵਾਂ ਸਰਾਣਾ ਧਰਦਿਆਂ। ਨਿੱਕਾ ਜਿਹਾ ਇੱਕ ਮੇਜ਼ ਰੱਖ ਕੇ ਗੜਵੀ ਵੀ ਪਾਣੀ ਦੀ ਭਰਦਿਆਂ। ਕਹਿੰਦੀ ਹੁੰਦੀ ਸੀ ਬੇਬੇ ਸਾਡੀ, ਕਹਿੰਦੀ ਹੁੰਦੀ ਸੀ ਬੇਬੇ ਸਾਡੀ, ਪੀਂਦਾ ਦੁੱਧ ਰੋਟੀ ਤੋਂ ਮਗਰੋਂ ਤੇ ਜੱਗ ਦੁੱਧ ਦਾ ਗਰਮ ਕਰਦਿਆਂ। ਗਰਮੀ ਬਹੁਤ ਹੈ ਕੂਲਰ ਲਾ ਕੇ, ਗਰਮੀ ਬਹੁਤ ਹੈ ਕੂਲਰ ਲਾ ਕੇ ਠੰਡਾ ਪਾਣੀ ਵਿੱਚ ਭਰਦਿਆਂ। ਤੜਕੇ ਉੱਠ ਕੇ ਸੱਥ 'ਚ ਜਾਇਓ ਤੇ ਧੋਤੇ ਕੱਪੜੇ ਪ੍ਰੈਸ ਕਰਦਿਆਂ। ਤੜਕੇ ਉੱਠ ਕੇ ਸੱਥ 'ਚ ਜਾਇਓ ਤੇ ਧੋਤੇ ਕੱਪੜੇ ਪ੍ਰੈਸ ਕਰਦਿਆਂ। ਤੇ ਨੂੰਹ ਰਾਣੀ ਦਾ ਦੇਖ ਵਤੀਰਾ ਬਾਪੂ ਅੱਜ ਹੈਰਾਨ ਹੋ ਗਿਆ ਵੀ ਅੱਗੇ ਤਾਂ ਕੁਝ ਮਿਲਦਾ ਨਹੀਂ ਸੀ, ਅੱਜ ਕੀ ਗੱਲ ਹੋ ਗਈ। ਕਹਿੰਦੇ ਨੂੰਹ ਰਾਣੀ ਦਾ ਵੇਖ ਵਤੀਰਾ ਬਾਪੂ ਅੱਜ ਹੈਰਾਨ ਹੋ ਗਿਆ। ਬਾਪੂ ਸੀਗਾ ਭੋਲਾ ਭਾਲਾ ਤੇ ਬੱਚਿਆਂ ਉੱਤੇ ਮਾਣ ਹੋ ਗਿਆ। ਨੂੰਹ ਰਾਣੀ ਦਾ ਦੇਖ ਵਤੀਰਾ ਬਾਪੂ ਅੱਜ ਹੈਰਾਨ ਹੋ ਗਿਆ। ਬਾਪੂ ਸੀਗਾ ਭੋਲਾ ਭਾਲਾ, ਬੱਚਿਆਂ ਉੱਤੇ ਮਾਣ ਹੋ ਗਿਆ। ਨੂੰਹ ਰਾਣੀ ਨੂੰ ਕੋਲ ਬਿਠਾ ਕੇ ਕਹਿੰਦਾ, ਕਹਿੰਦਿਆਂ ਉਹਨੇ ਦੇਰ ਨਾ ਲਾਈ। ਨੂੰਹ ਰਾਣੀ ਨੂੰ ਕੋਲ ਬਿਠਾ ਕੇ ਕਹਿੰਦਿਆਂ ਉਹਨੇ ਦੇਰ ਨਾ ਲਾਈ। ਅੱਖਾਂ ਮੀਚ ਨਾ ਜਾਵਾਂ ਕਿਧਰੇ, ਮਗਰੋਂ ਪੈਂਦੀ ਫਿਰੂ ਲੜਾਈ। ਜਾਇਦਾਦ ਤੁਸੀਂ ਨਾਮ ਕਰਾ ਲਓ, ਤੁਹਾਡਾ ਹੀ ਆ ਸਭ ਕੁਝ ਭਾਈ। ਕਹਿੰਦਾ ਨੂੰਹ ਰਾਣੀ ਨੂੰ ਕੋਲ ਬੁਲਾ ਕੇ ਕਹਿੰਦਿਆਂ ਉਹਨੇ ਦੇਰ ਨਾ ਲਾਈ। ਅੱਖਾਂ ਮੀਚ ਨਾ ਜਾਵਾਂ ਕਿਧਰੇ, ਮਗਰੋਂ ਪੈਂਦੀ ਫਿਰੂ ਲੜਾਈ। ਜਾਇਦਾਦ ਤੁਸੀਂ ਨਾਮ ਕਰਾ ਲਓ, ਤੁਹਾਡਾ ਹੀ ਆ ਸਭ ਕੁਝ ਭਾਈ। ਤੇ ਅੰਦਰੋਂ ਅੰਦਰ ਹੀ ਹੱਸਦੇ ਨੂੰਹ ਪੁੱਤ, ਅੰਦਰੋਂ ਅੰਦਰ ਹੀ ਹੱਸਦੇ ਨੂੰਹ ਪੁੱਤ, ਉਹਨਾਂ ਦੇਰ ਰਤਾ ਨਾ ਲਾਈ। ਅਗਲੇ ਦਿਨ ਤਹਿਸੀਲੇ ਜਾ ਕੇ ਤੇ ਜ਼ਮੀਨ ਆਪਣੇ ਨਾਮ ਕਰਾਈ। ਅਗਲੇ ਦਿਨ ਤਹਿਸੀਲੇ ਜਾ ਕੇ ਜ਼ਮੀਨ ਆਪਣੇ ਨਾਮ ਕਰਾਈ। ਦੋ ਦਿਨ ਮਿੱਠੀਆਂ ਮਾਰ ਮਾਰ ਕੇ ਬਾਪੂ ਦਾ ਸੀ ਮਨ ਭਰਮਾਇਆ। ਕੁਝ ਦਿਨ ਮਗਰੋਂ ਨੂੰਹ ਪੁੱਤ ਨੇ ਤੇ ਫਿਰ ਆਪਣਾ ਅਸਲੀ ਰੰਗ ਦਿਖਾਇਆ।
ਕੁਝ ਦਿਨ ਮਿੱਠੀਆਂ ਮਾਰ ਮਾਰ ਕੇ, ਦੋ ਦਿਨ ਮਿੱਠੀਆਂ ਮਾਰ ਮਾਰ ਕੇ ਬਾਪੂ ਦਾ ਸੀ ਮਨ ਭਰਮਾਇਆ। ਕੁਝ ਦਿਨ ਮਗਰੋਂ ਨੂੰਹ ਪੁੱਤ ਨੇ ਆਪਣਾ ਅਸਲੀ ਰੰਗ ਦਿਖਾਇਆ। ਕੂਲਰ ਦਰੀ ਨਾ ਠੰਡਾ ਪਾਣੀ, ਕੂਲਰ ਦਰੀ ਨਾ ਠੰਡਾ ਪਾਣੀ, ਨਾ ਹੀ ਦੁੱਧ ਪੀਣ ਨੂੰ ਆਇਆ। ਦਵਾਈ ਬੂਟੀ ਨਾ ਜੁੱਤੀ ਜੋੜਾ, ਦਵਾਈ ਬੂਟੀ ਨਾ ਜੁੱਤੀ ਜੋੜਾ, ਨਾ ਹੀ ਧੋਤਾ ਕੱਪੜਾ ਪਾਇਆ। ਹਾਲ ਚਾਲ ਨਹੀਂ ਕੋਈ ਪੁੱਛਦਾ, ਹਾਲ ਚਾਲ ਨਹੀਂ ਕੋਈ ਪੁੱਛਦਾ, ਲੰਗਰ ਲੰਗੇ ਡੰਗ ਫੜਾਇਆ। ਬਾਪੂ ਸੋਚੇ ਇਹ ਕੀ ਬਣ ਗਿਆ, ਤੇ ਬਾਪੂ ਸੋਚੇ ਇਹ ਕੀ ਬਣ ਗਿਆ। ਬੈੱਡ ਬੈੱਡ ਝੱਕ ਕੇ ਭੁੱਖਾ ਤਿਹਾਇਆ। ਫੌਜੀਆ ਚੱਕ ਕੇ ਮੰਜਾ ਬੁੜੇ ਦਾ, ਫੌਜੀਆ ਚੱਕ ਬੁੜੇ ਦਾ ਮੰਜਾ ਤੇ ਤੂੜੀ ਵਾਲੇ ਅੰਦਰ ਡਾਹਿਆ। ਮਾਪਿਓ ਨਾ ਗੱਲਾਂ ਵਿੱਚ ਆਇਓ ਤੇ ਜਿਉਂਦੇ ਜੀ ਨਾ ਹੱਥ ਵਢਾਇਓ। ਮਾਪਿਓ ਨਾ ਗੱਲਾਂ ਵਿੱਚ ਆਇਓ, ਜਿਉਂਦੇ ਜੀ ਨਾ ਹੱਥ ਵਢਾਇਓ, ਜਿਉਂਦੇ ਜੀ ਨਾ ਹੱਥ ਵਢਾਇਓ। ਧੰਨਵਾਦ ਜੀ।